ਲੰਘੇ ਕੱਲ੍ਹ ਤੋਂ ਚਰਚਾਵਾਂ ਤੇਜ਼ ਹੋ ਗਈਆਂ ਕਿ ਸੁਖਬੀਰ ਸਿੰਘ ਬਾਦਲ ਨੇ ਆਪਣੇ ਨਾਮ ਤੇ sgpc ਦਾ ਪੈਸਾ ਵਰਤਿਆ। ਇਹ ਬਹੁਤ ਵੱਡਾ ਇਲਜ਼ਾਮ ਸੁਖਬੀਰ ਸਿੰਘ ਬਾਦਲ ਤੇ ਲਾਇਆ ਗਿਆ। ਇੱਥੋਂ ਤੱਕ ਕਿਹਾ ਗਿਆ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੇ Diesel ਵੰਡਿਆ ਉਹ sgpc ਦੇ ਵੱਲੋਂ ਮਨਜ਼ੂਰੀ ਲਈ ਗਈ ਉਹਦੀ, ਉਹਦੇ ਪੈਸੇ ਵਰਤੇ ਗਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੈਸੇ ਵਰਤੇ ਗਏ। ਇਹ ਬਹੁਤ ਸਾਰੀਆਂ ਤਕਰੀਰਾਂ ਲੰਘੇ ਦਿਨ ਦੀਆਂ ਚੱਲ ਰਹੀਆਂ ਔਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਸਥਿਤੀ ਇਸ ਵੇਲੇ ਬਣੀ ਸੀ, ਸਿਆਸੀ ਪੋਜੀਸ਼ਨ ਬਣੀ ਸੀ, ਉਹ ਗਿਰਦੀ ਨਜ਼ਰ ਆਈ। ਪਰ ਉਸ ਤੋਂ ਬਾਅਦ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਸਾਰਾ ਹਿਸਾਬ ਕਿਤਾਬ ਸਾਂਝਾ ਕਰ ਦਿੱਤਾ ਹੈ ਕਿ ਆਖਰ ਕਿੰਨੇ ਲੀਟਰ ਪੈਟਰੋਲ ਜਾਂ ਕਿੰਨੇ ਲੀਟਰ Diesel ਜਿਹੜਾ ਆ ਉਹਦੀ ਮੰਗ ਉੱਠੀ, ਕਿੰਨਾ ਕਿੰਨਾ ਕਿੰਨੇ ਲੀਟਰ Diesel ਖਰੀਦਿਆ ਗਿਆ ਔਰ ਉਹਦੇ ਵਿੱਚੋਂ ਕਿੰਨਾ ਪਿਆ ਆ, ਔਰ ਖਾਸ ਤੌਰ ਦੇ ਉੱਤੇ ਪੈਸੇ ਜਿਹੜੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਕਿਸ ਤਰ੍ਹਾਂ ਯੂਟਿਲਾਈਜ਼ ਹੋ ਰਹੇ ਨੇ, ਕੀ ਕੁਝ ਕੀਤਾ ਜਾ ਰਿਹਾ, ਹਰ ਇੱਕ ਗੱਲ, ਕੱਲੀ ਕੱਲੀ ਗੱਲ ਪ੍ਰੈਸ ਕਾਨਫਰੰਸ ਕਰਕੇ ਦੱਸੀ ਗਈ ਹੈ। ਔਰ ਜਿਹੜੇ ਸਵਾਲ ਖੜੇ ਹੋ ਰਹੇ ਸੀ ਉਹਨਾਂ ਸਵਾਲਾਂ ਦਾ ਜਵਾਬ ਪ੍ਰੈਸ ਕਾਨਫਰੰਸ ਦੇ ਜ਼ਰੀਏ ਹੀ ਹਰਜਿੰਦਰ ਸਿੰਘ ਧਾਮੀ ਦਿੰਦੇ ਨਜ਼ਰ ਆਏ ਨੇ। ਆਖਿਰਕਾਰ ਉਹ ਕੀ ਹਿਸਾਬ ਹੈ, ਕਿਸ ਤਰ੍ਹਾਂ ਪੈਸੇ ਵਰਤੇ ਗਏ ਨੇ ਔਰ ਅਕਾਲੀ ਦਲ ਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਲਿੰਕ ਰਿਹਾ ਇਸ ਪੂਰੇ ਮਾਮਲੇ ਦੇ ਵਿੱਚ, ਆਓ ਉਹਨਾਂ ਦੇ ਮੂੰਹੋਂ ਸੁਣਦੇ ਹਾਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਸਾ ਕਿੱਥੋਂ ਆਉਂਦਾ ਤੇ ਕਿੱਥੇ ਜਾਂਦਾ। ਖਾਸ ਕਰਕੇ ਜਿੱਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੈਸੇ ਖਰਚਦੀ ਆ, ਉਹਦਾ ਇੱਕ ਸਿਸਟਮ ਆ, ਉਹ ਸਿਸਟਮ ਅਨੁਸਾਰ ਸਾਰਾ ਕੰਮ ਚੱਲਦਾ ਆ। ਪਿਛਲੇ ਦਿਨੀ ਅਸੀਂ ਆ ਜਿਹੜੇ ਸਾਡੇ ਖਰਚੇ ਆ ਸਾਰੇ ਅਸੀਂ ਵੇਰਵੇ ਵਿੱਚ ਹਰ ਇੱਕ ਚੀਜ਼ ਦੇ ਪਾਏ ਆ। ਉਹ ਪਿਛਲੇ ਦਿਨੀ ਨਾਨਕਿਆਣਾ ਸਾਹਿਬ ਗੁਰਦੁਆਰੇ ਤੋਂ ਭਾਵੇਂ ਮੈਨੇਜਰ ਨੇ ਕੱਲ ਆਪਣਾ ਪੱਖ ਬਾਖੂਬੀ ਪੇਸ਼ ਵੀ ਕੀਤਾ, ਪ੍ਰੈਸ ਦੇ ਰੂਬਰੂ ਹੋ ਕੇ ਸਾਰੀ ਉਹਨੇ ਗੱਲ ਸਪਸ਼ਟ ਵੀ ਕੀਤੀ ਆ, ਪਰ ਮੈਂ ਵੀ ਸਪਸ਼ਟ ਕਰਨੀ ਚਾਹੁੰਦਾ ਕਿ ਇੱਕ ਪੱਖੇ ਹੀ ਸਿਰਫ ਰੱਖ ਕੇ ਤੇ ਉਹਨੂੰ ਤੋਰ ਦਿੱਤਾ ਉੱਥੇ। ਬਿਲਕੁਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪ ਉਹ ਤੇਲ ਖਰੀਦਿਆ, ਤਿੰਨ ਹਜ਼ਾਰ ਲੀਟਰ ਨਹੀਂ ਦੋ ਹਜ਼ਾਰ ਲੀਟਰ। ਪਹਿਲਾਂ ਤਾਂ ਇੱਥੇ ਮੈਂ ਤੁਹਾਡੀ ਕਲੈਰੀਕਲ ਥੋੜ੍ਹੀ ਜਿਹੀ ਮਿਸਟੇਕ ਉਹਨਾਂ ਦੀ, ਜਿਹੜਾ ਬਹੁਤ ਜ਼ੋਰ ਜ਼ੋਰ ਨਾਲ ਕਹਿ ਰਹੇ ਤਿੰਨ ਹਜ਼ਾਰ ਲੀਟਰ ਦੇ ਦਿੱਤਾ ਫਲਾਣੇ ਦੇ ਕਹੇ, ਉਹ ਦੋ ਹਜ਼ਾਰ ਲੀਟਰ ਦੀ ਪ੍ਰਵਾ ਤਿੰਨ ਪ੍ਰਵਾਨਗੀ ਤਿੰਨ ਹਜ਼ਾਰ ਦੀ ਹੋਈ, ਦੋ ਸੌ ਉਹਨੇ ਖਰਚ ਲਿਆ ਤੇ ਇੱਕ ਹਜ਼ਾਰ ਲੀਟਰ ਹਾਲੇ ਪਿਆ। ਆਹ ਇੱਕ ਐਪਲੀਕੇਸ਼ਨ ਆ, ਘੱਗਰ ਦਾ ਜਿਹੜਾ ਬੰਨ ਆ ਉਹਦੇ ਉੱਤੇ ਬੰਨ ਲੱਗ ਰਿਹਾ ਸੀ। ਆਹ ਲੋਕਾਂ ਨੇ ਲਿਖ ਕੇ ਦਿੱਤਾ ਕਿ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਟਰੈਕਟਰਾਂ ਦੇ ਵਿੱਚ ਤੇਲ ਪਾਉਣ ਲਈ ਦੇਵੇ। ਜਿਹੜੇ ਉੱਥੇ ਸਾਡੇ ਆਗੂ ਜਾਂਦੇ ਉਹਨਾਂ ਨੂੰ ਵੀ ਉਹ ਕਹਿੰਦੇ ਆ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹੋਣ ਚਾਹੇ ਹੋਰ ਆਗੂ ਹੋਣ, ਤੇ ਉਹਨਾਂ ਨੂੰ ਵੀ ਕਹਿੰਦੇ ਵੀ ਸਾਡੀ ਇਮਦਾਦ ਕਰੋ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖ ਕੇ ਮੈਨੇਜਰ ਨੂੰ ਨਹੀਂ ਐਪਲੀਕੇਸ਼ਨ ਦਿੱਤੀ ਆ, ਮੈਨੇਜਰ ਨੇ ਫੇਰ ਆਪਣੇ ਸਕੱਤਰ ਨੂੰ ਲਿਖ ਕੇ ਉਹਦੀ ਆਗਿਆ ਲਈ ਹੁੰਦੀ ਤਾਂ ਪ੍ਰਧਾਨ ਦੀ ਆਸ, ਪ੍ਰਵਾਨਗੀ ਦੀ ਆਸ ਤੇ ਹੀ ਹੈ, ਤੇ ਮੇਰੇ ਵੀ ਧਿਆਨ ਵਿੱਚ ਆਉਂਦੀ ਸਾਰੀ ਗੱਲ। ਉਹ ਤੋਂ ਬਾਅਦ ਉਸ ਮੈਨੇਜਰ ਨੇ ਜਾ ਕੇ ਫਿਰ ਨਾਲ ਇੱਕ ਸਾਡਾ ਇੰਸਪੈਕਟਰ ਹੁੰਦਾ ਇੰਚਾਰਜ, ਨਾਲ ਉਹ ਉੱਥੇ ਦਾ ਸਾਰਾ ਜਿਹੜਾ ਉਹਨਾਂ ਦਾ ਪ੍ਰਬੰਧ ਹੁੰਦਾ ਮੈਂਬਰ ਸਾਹਿਬਾਨ ਦੀ ਹਾਜ਼ਰੀ 'ਚ ਆ। ਫਿਰ ਉਹਨਾਂ ਨੇ ਦੋ ਹਜ਼ਾਰ ਲੀਟਰ ਦੀ ਰਸੀਦ ਲਈ ਆ ਬਕਾਇਦਾ, ਇਹ ਵੈਰੀਫਾਈ ਹੋਈ ਆ, ਇਹਦੇ ਵਿੱਚ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ ਵਰਕਰ ਹੈਗਾ, ਕੇਵਲ ਦਾ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ। ਉਹ ਸਾਰਾ ਲੈ ਕੇ ਫਿਰ ਉਹਨੇ ਉਹ ਜਿਹੜਾ ਆ ਆਹ ਪੈਟਰੋਲ ਪੰਪ ਦੀ ਰਸੀਦ ਆ ਦੋ ਹਜ਼ਾਰ ਲੀਟਰ ਦੀ, ਤਿੰਨ ਹਜ਼ਾਰ ਲੀਟਰ ਨਹੀਂ। ਫਿਰ ਉਹਨੇ ਜਿੱਥੇ ਜਿੱਥੇ ਥਾਂ ਥਾਹੀਂ ਵੰਡੇ ਆ, ਆ ਆ ਉਹ ਟਰੈਕਟਰ ਜਿਹਦੇ ਤੇ ਟਾਂਚੀ, ਜਿਹੜੀ ਟਾਂਚੀ ਦੇ ਵਿੱਚ ਇਹ ਤੇਲ ਦੋ ਹਜ਼ਾਰ ਲੀਟਰ ਲੈ ਕੇ ਗਏ ਆ, ਸਾਰੀਆਂ ਫੋਟੋ ਆ ਇਹਦੇ ਵਿੱਚ। ਸਿਰਫ ਇੱਕ ਐਂਗਲ ਤੋਂ ਇੱਕ ਫੋਟੋ ਲੈ ਕੇ ਉਹ ਨਸ਼ਰ ਮੀਡੀਆ ਨੂੰ ਕਰ ਦੇਣੀ ਤੇ ਉਹਨੂੰ ਵਿਵਾਦ ਦਾ ਮੁੱਦਾ ਬਣਾਉਣਾ। ਇਹ ਸਾਰੇ ਮੈਨੇਜਰ ਦੇ ਨਾਲ EMPLOYEES ਆ। ਔਰ ਇੱਕ ਜਿਹੜੀ ਮੈਂ ਹੋਰ ਤੁਹਾਨੂੰ ਗੱਲ ਕਹਿਣੀ ਚਾਹੁੰਦਾ, ਫਿਰ ਇਹ ਕਿੱਥੇ ਕਿੱਥੇ ਗਿਆ ਤੇਲ? ਆਹ ਬੰਦੇ ਆ ਜਿਨ੍ਹਾਂ ਨੂੰ ਦੋ ਸੌ ਲੀਟਰ, ਸੌ ਲੀਟਰ, ਪੰਜਾਹ ਲੀਟਰ, ਇਹ ਸਾਰੇ ਨਾਲ ਨਾਂ ਤੇ ਉਹਨਾਂ ਦੇ ਨਾਲ ਕਈਆਂ ਦੇ ਪਿੰਡ ਵੀ ਤੇ ਲੰਬੜਦਾਰ ਬਕਾਇਦਾ। ਹੁਣ ਮੈਂ ਪੁੱਛਣਾ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਦਦ ਨਾ ਕਰੇ? ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੁਸੀਂ ਨਹੀਂ ਮੈਂਬਰ ਸਾਹਿਬਾਨ? ਤੁਹਾਡਾ ਵੀ ਤਾਂ ਫਰਜ਼ ਬਣਦਾ। ਮੈਂ ਕਈ ਵਾਰੀ ਗੱਲਾਂ ਕੁਛ ਜਾਤੀ ਨਹੀਂ ਕਰਦਾ ਹੁੰਦਾ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਗੁੰਮਰਾਹ ਨਾ ਕਰੋ, ਲੂਣ ਨਾ ਗੁੰਨਿਆ ਕਰੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਸਮਰੱਥ ਆ ਤੇ ਸਾਰੇ ਕਾਰਜ ਕਰਦੀ ਆ। ਇਹ ਠੀਕ ਆ ਵੀ ਰਾਹਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੀ ਤੇ ਬਾਕੀ ਜਥੇਬੰਦੀਆਂ ਵੀ ਆਪਣਾ ਯੋਗਦਾਨ ਪਾ ਰਹੀਆਂ, ਤੇ ਉਸ ਮੁੱਦੇ ਨੂੰ ਫਿਰ ਐਵੇਂ ਕਰਕੇ ਮੈਂ ਤਾਂ ਡਿਬੇਟ ਵਾਲੇ ਸੱਜਣਾ ਤੇ ਵੀ ਹੈਰਾਨ ਆ। ਸਾਡੇ ਸ਼੍ਰੋਮਣੀ ਕਮੇਟੀ ਦੇ ਕੈਮਰੇ ਲੱਗੇ ਹੁੰਦੇ, ਇੱਕ ਇੱਕ ਮੁਲਾਜ਼ਮ ਦਾ ਪਤਾ ਲੱਗ ਜਾਂਦਾ ਕਿਹੜਾ ਦਸ ਰੁਪਈਏ ਕਿਸੇ ਨੇ ਕੋਈ ਇਰਦ ਗਿਰਦ ਕੀਤੇ ਪਤਾ ਲੱਗਦਾ। ਫਿਰ ਖਜ਼ਾਨਾ ਬਕਾਇਦਾ ਗਿਣ ਕੇ ਬੈਂਕਾਂ 'ਚ ਜਾਂਦਾ ਤੇ ਉਹ ਖਜ਼ਾਨਾ ਮਤਲਬ ਐਵੇਂ ਤੁਰਿਆ ਫਿਰਦਾ। ਸਤਿਗੁਰ ਜੀ ਜਾਣੀ ਜਾਣਾ, ਜਿੰਨੇ ਮੇਰੇ ਸਤਿਕਾਰਤ ਮੈਂਬਰ ਬੈਠੇ ਆ, ਸਾਰਿਆਂ ਦਾ ਪੁਰਜੋਰ ਯਤਨ ਹੁੰਦਾ। ਤੇ ਮੇਰਾ ਆਪਣੇ ਤੌਰ ਤੇ, ਕਿਉਂਕਿ ਤੁਸੀਂ ਮੈਨੂੰ ਇਹ ਸੇਵਾ ਸੰਭਾਲੀ ਆ, ਗੁਰੂ ਸਾਹਿਬ ਜਾਣਦੇ ਆ, ਅਭਿਮਾਨੀ ਹੋ ਕੇ ਨਹੀਂ ਕਹਿ ਰਿਹਾ, ਮੈਂ ਬੜੇ ਦਾਅਵੇ ਨਾਲ ਇਹ ਗੱਲ ਕਹਿਣਾ, ਪਹਿਲੇ ਪ੍ਰਧਾਨਾਂ ਨੇ ਵੀ ਬਹੁਤ ਵਧੀਆ ਕਾਰਜ ਕੀਤੇ ਆ, ਕੋਈ ਸ਼ੱਕ ਨਹੀਂ, ਕਿਸੇ ਦੇ ਕੋਈ ਕਿੰਤੂ ਨਹੀਂ, ਪਰ ਇੰਪਰੂਵਮੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਗੁਰੂ ਸਾਹਿਬ ਨੇ ਆਪ ਕਰਵਾਈ ਆ, ਬੰਦੇ ਨਹੀਂ ਕਰਦੇ ਹੁੰਦੇ, ਸਤਿਗੁਰੂ ਜੀ ਆਪ ਕਰਵਾਉਂਦੇ, ਕੋਈ ਸਮਾਂ ਆਊਗਾ ਨਸ਼ਰ ਕਰਾਂਗੇ। ਸੋ ਇਸ ਕਰਕੇ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਦੋ ਦੋ ਅਹੁਦੇ ਲਏ ਤੁਸੀਂ ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ, ਫਿਰ ਉਦੋਂ ਸ਼੍ਰੋਮਣੀ ਕਮੇਟੀ ਦੀ ਸੇਵਾ ਤੱਕ ਤੁਹਾਨੂੰ ਲੋਕਾਂ ਨੇ ਚੁਣਿਆ ਸੀ, ਫਿਰ ਸਰਕਾਰ ਦੇ ਅਹੁਦੇ ਵੀ ਮਾਣ ਲੈ। ਕਿਉਂ ਹੁਣ ਅੱਜ ਇਹ ਗੱਲਾਂ ਫਿਰ ਮੈਂ ਜਿਵੇਂ ਉਧਰ ਵਾਧੂ ਕਹੂੰਗਾ ਫਿਰ ਕੌੜੀਆਂ ਲੱਗਣਗੀਆਂ। ਸੋ ਇਸ ਕਰਕੇ ਸਤਿਕਾਰਤ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ, ਤੇ ਇਹਦੇ ਪਿੱਛੇ ਆਬਜੈਕਟ ਕੇਵਲ ਦਾ ਕੇਵਲ ਵੈਲਫੇਅਰ ਆਫ the community ਆ। ਤੇ ਹੁਣ ਦਾ ਕਿਉਂਕਿ ਰੌਲਾ ਇਸ ਲਈ ਫਲੱਡਸ ਦਾ ਆ, ਇਹਦੇ ਵਿੱਚ ਅਸੀਂ ਨਹੀਂ ਦੇਖਦੇ ਕ੍ਰਿਸਚੀਅਨ ਆ, ਇਹ 'ਚ ਅਸੀਂ ਨਹੀਂ ਦੇਖਦੇ ਮੁਸਲਮਾਨ ਆ, ਇਹ 'ਚ ਅਸੀਂ ਨਹੀਂ ਦੇਖਦੇ ਹਿੰਦੂ ਭਰਾ ਆ, ਜਿਹੜਾ ਵੀ ਆ ਗਿਆ ਸਾਰਿਆਂ ਨੂੰ ਰਾਹਤ ਸਮੱਗਰੀ ਵੀ, ਤੇ ਉਹਦੇ ਨਾਲ ਦੀ ਨਾਲ ਫਿਰ ਉੱਦਾਂ ਜੇ ਕੋਈ ਲੰਗਰ ਪਾਣੀ ਦੀ ਸੇਵਾ ਵੀ ਨਿਰੰਤਰ ਸਾਡੀ ਜਾਰੀ ਆ। ਸੋ ਮੈਂ ਅੱਜ ਇਸ ਕਰਕੇ ਉਚੇਚੇ ਤੌਰ ਤੇ ਆਇਆ ਸੀ, ਜਿੱਥੇ ਕਿਤੇ ਵੀ ਅਸੀਂ ਇਮਦਾਦ ਦਿੰਨੇ ਆ ਉੱਥੇ ਮੈਂਬਰ ਸਾਹਿਬਾਨ ਤਸਦੀਕ ਕਰਦੇ ਨਾਲ ਮੈਂਬਰ ਸਾਹਿਬਾਨ ਜਾਂਦੇ ਆ, ਵੰਡਦੇ ਵੀ ਆ ਉਹ, ਤੇ ਉਹਦੇ ਤਹਿਤ ਹੀ ਸਾਰਾ ਕਾਰਜ ਚੱਲ ਰਿਹਾ। ਸੋ ਮੈਂ ਕਹਿੰਦਾ ਤੁਸੀਂ ਸਾਡੇ ਨਾਲ ਔਖੀ ਘੜੀ 'ਚ ਖੜੇ ਹੋਵੋ। ਔਖੀ ਘੜੀ 'ਚ ਦੇਖੋ ਆ ਆ ਰਾਜਸਥਾਨ ਦੀ ਸੰਗਤ ਆ, ਹੁਣ ਸਾਢੇ ਪੰਜ ਲੱਖ ਰੁਪਈਆ, ਇੱਕ ਯੂਪੀ ਦੀ ਸੰਗਤ ਆ, ਪਹਿਲਾਂ ਵੀ ਦਿੱਤੇ ਆ ਤੇ ਹੁਣ ਅੱਜ ਵੀ ਉਹਨਾਂ ਨੇ ਆ ਰਹੇ ਪੈਸੇ ਦੇਣ। ਇਹ ਲੱਗਦੇ ਆ ਤੇ ਕਰਕੇ ਲੋਕ ਦੇ ਰਹੇ ਨਾ। ਤੇ ਜੇ ਬਈ ਫਿਰ ਆਪਾਂ ਚਾਹੁੰਦੇ ਵੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਫਿਰ ਆਪਾਂ ਅੱਜ ਐਵੇਂ ਦੀਆਂ ਗੱਲਾਂ ਨਾ ਕਰੀਏ ਜਿਹਦੇ ਨਾਲ ਸੰਸਥਾਵਾਂ ਦਾ ਵਕਾਰ ਥੱਲੇ ਜਾਵੇ। ਜੇ ਮੈਂ ਕਿਸੇ ਸੰਸਥਾ ਦਾ ਮੈਂਬਰ ਆ ਜਾਂ ਮੈਂ ਪ੍ਰਧਾਨ ਆ ਜਾਂ ਮੈਂ ਮੁੱਖ ਸੇਵਾਦਾਰ ਆ ਤੇ ਮੈਂ ਹੀ ਸੰਸਥਾ ਨੂੰ ਡੋਬਣ ਲੱਗ ਪਾਵਾਂ ਤੇ ਫਿਰ ਦੂਏ ਨੂੰ ਤਾਂ ਲੋੜ ਹੀ ਨਹੀਂ ਹੁੰਦੀ। ਸੋ ਇਹਦੇ ਵਿੱਚ ਰਾਜਨੀਤੀ ਨਾ ਕਰੋ। ਬਹੁਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਵੀ ਜੀ ਆਹ ਹੋ ਰਿਹਾ, ਆਹ ਹੋ ਰਿਹਾ। ਮੈਂ ਕਈ ਵਾਰੀ ਸਿੰਪਲ ਪ੍ਰੋਪੋਜੀਸ਼ਨ ਕਰਦਾ ਹੁੰਨਾ ਵੀ ਜੇ ਤਾਂ ਇੱਧਰਲੀ ਲਾਈਨ 'ਚ ਖੜੇ ਹੋਈਏ ਤਾਂ ਫਿਰ ਗੱਦਾਰ, ਮਾੜੀ ਜਿਹੀ ਲਾਈਨ ਟੱਪ ਗਏ ਉਹ ਕਰੈਕਟਰ ਨੂੰ ਪਤਾ ਨਹੀਂ ਕਿਹੜੇ ਆਪਾਂ ਰੂਪ 'ਚ ਲੈ ਜਾਂਦੇ, ਕਹਿੰਦੇ ਜੀ ਇਹ ਤਾਂ ਹੁਣ ਸ਼ਹੀਦ ਆ। ਤੁਸੀਂ ਸਾਡੇ ਭਰਾ ਆ, ਸਤਿਕਾਰਯੋਗ ਆ, ਭੈਣਾਂ ਆ, ਸਤਿਕਾਰਯੋਗ ਆ, ਸਤਿਕਾਰ ਦਿਓ ਤੇ ਸਤਿਕਾਰ ਲਵੋ। ਮੇਰਾ ਕੋਈ ਪਰਪਸ ਕਿਸੇ ਨੂੰ ਡੈਮੇਜ ਕਰਨ ਦਾ ਨਹੀਂ। ਮੈਂ ਕੇਵਲ ਦਾ ਕੇਵਲ ਇਹ ਗੱਲ ਸਪਸ਼ਟ ਕਰਨ ਲਈ ਪ੍ਰੈਸ ਕਾਨਫਰੰਸ ਰੱਖੀ ਸੀ ਕਿ ਲੋਕਾਂ ਦੇ ਵਿੱਚ ਇਹ ਗੱਲ ਜਾਵੇ, ਇਹ ਨਾ ਹੋਵੇ ਲੋਕਾਂ ਜੀ।